Donald Trump ਤੀਜੀ ਵਾਰ ਰਾਸ਼ਟਰਪਤੀ ਨਹੀਂ ਬਣਨਗੇ। ਜੀ ਹਾਂ, america ਦੇ ਸੰਵਿਧਾਨ ਦੇ ਬਾਈਵੇਂ ਸੋਧ ਦੇ ਅਨੁਸਾਰ ਕੋਈ ਵੀ ਵਿਅਕਤੀ ਦੋ ਵਾਰ ਤੋਂ ਵੱਧ ਰਾਸ਼ਟਰਪਤੀ ਨਹੀਂ ਰਹਿ ਸਕਦਾ। ਤਾਂ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਅਨੁਸਾਰ ਅਮਰੀਕੀ ਰਾਸ਼ਟਰਪਤੀ Donald Trump ਨੇ ਆਖਿਆ ਕਿ ਉਹ ਦੋ ਹਜ਼ਾਰ ਅਠਾਈ ਦੀਆਂ ਚੋਣਾਂ ਦੇ ਵਿੱਚ ਉਪ ਰਾਸ਼ਟਰਪਤੀ ਦੇ ਲਈ ਚੋਣ ਨਹੀਂ ਲੜਨਗੇ। ਹਾਲਾਂਕਿ ਉਹਨਾਂ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਉਹ ਤੀਜਾ ਕਾਰਜਕਾਲ ਚਾਹੁੰਦੇ ਹਨ ਜਾਂ ਨਹੀਂ। ਤਾਂ ਇਸ ਬਿਆਨ ਨੇ ਇੱਕ ਵਾਰ ਫਿਰ ਆਪਣੇ ਕਾਰਜਕਾਲ ਨੂੰ ਵਧਾਉਣ ਦੀ ਸੰਭਾਵਨਾ ਬਾਰੇ ਚਰਚਾਵਾਂ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਤਾਂ ਅਮਰੀਕੀ ਸੰਵਿਧਾਨ ਦੇ ਬਾਈਵੇਂ ਸੋਧ ਦੇ ਅਨੁਸਾਰ ਕੋਈ ਵੀ ਵਿਅਕਤੀ ਦੋ ਵਾਰ ਤੋਂ ਵੱਧ ਰਾਸ਼ਟਰਪਤੀ ਦੇ ਅਹੁਦੇ ਤੇ ਨਹੀਂ ਰਹਿ ਸਕਦਾ। ਤਾਂ Donald Trump ਨੇ ਆਖਿਆ ਕਿ ਮੈਨੂੰ ਉਪ ਰਾਸ਼ਟਰਪਤੀ ਬਣਨ ਦੀ ਇਜਾਜ਼ਤ ਹੋਵੇਗੀ, ਪਰ ਮੈਂ ਇਹ ਨਹੀਂ ਕਰਾਂਗਾ, ਇਹ ਠੀਕ ਨਹੀਂ ਲੱਗੇਗਾ। ਤਾਂ ਮੈਨੂੰ ਨਹੀਂ ਲੱਗਦਾ ਕਿ ਲੋਕ ਇਸ ਨੂੰ ਪਸੰਦ ਕਰਨਗੇ, ਇਹ ਸਹੀ ਵੀ ਨਹੀਂ ਹੋਵੇਗਾ। ਤਾਂ ਟਰੰਪ ਨੇ ਇਹ ਵੀ ਆਖਿਆ ਕਿ ਉਹ ਇਸ ਵਿਚਾਰ ਨੂੰ ਬਹੁਤ ਚਲਾਕੀ ਅਤੇ ਅਨੁਚਿਤ ਮੰਨਦੇ ਹਨ। ਤਾਂ ਤੀਜੇ ਕਾਰਜਕਾਲ ਦੇ ਸਵਾਲ ਸੰਬੰਧੀ ਟਰੰਪ ਨੇ ਆਖਿਆ ਕਿ ਮੈਨੂੰ ਇਹ ਬਹੁਤ ਪਸੰਦ ਆਵੇਗਾ, ਮੇਰੇ ਅੰਕੜੇ ਹੁਣ ਤੱਕ ਦੇ ਸਭ ਤੋਂ ਵਧੀਆ ਅੰਕੜੇ ਹਨ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਉਹ ਇਸ ਮੁੱਦੇ ਨੂੰ ਅਦਾਲਤ ਦੇ ਵਿੱਚ ਲੜਨਗੇ, ਤਾਂ ਉਹਨਾਂ ਆਖਿਆ ਕਿ ਮੈਂ ਅਜੇ ਇਸ ਬਾਰੇ ਨਹੀਂ ਸੋਚਿਆ। Donald Trump ਤੀਜੀ ਵਾਰ ਰਾਸ਼ਟਰਪਤੀ ਨਹੀਂ ਬਣਨਗੇ। ਜੀ ਹਾਂ, america ਦੇ ਸੰਵਿਧਾਨ ਦੇ ਬਾਈਵੇਂ ਸੋਧ ਦੇ ਅਨੁਸਾਰ ਕੋਈ ਵੀ ਵਿਅਕਤੀ ਦੋ ਵਾਰ ਤੋਂ ਵੱਧ ਰਾਸ਼ਟਰਪਤੀ ਨਹੀਂ ਰਹਿ ਸਕਦਾ। ਤਾਂ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਅਨੁਸਾਰ ਅਮਰੀਕੀ ਰਾਸ਼ਟਰਪਤੀ Donald Trump ਨੇ ਆਖਿਆ ਕਿ ਉਹ ਦੋ ਹਜ਼ਾਰ ਅਠਾਈ ਦੀਆਂ ਚੋਣਾਂ ਦੇ ਵਿੱਚ ਉਪ ਰਾਸ਼ਟਰਪਤੀ ਦੇ ਲਈ ਚੋਣ ਨਹੀਂ ਲੜਨਗੇ। ਹਾਲਾਂਕਿ ਉਹਨਾਂ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਉਹ ਤੀਜਾ ਕਾਰਜਕਾਲ ਚਾਹੁੰਦੇ ਹਨ ਜਾਂ ਨਹੀਂ। ਤਾਂ ਇਸ ਬਿਆਨ ਨੇ ਇੱਕ ਵਾਰ ਫਿਰ ਆਪਣੇ ਕਾਰਜਕਾਲ ਨੂੰ ਵਧਾਉਣ ਦੀ ਸੰਭਾਵਨਾ ਬਾਰੇ ਚਰਚਾਵਾਂ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਤਾਂ ਅਮਰੀਕੀ ਸੰਵਿਧਾਨ ਦੇ ਬਾਈਵੇਂ ਸੋਧ ਦੇ ਅਨੁਸਾਰ ਕੋਈ ਵੀ ਵਿਅਕਤੀ ਦੋ ਵਾਰ ਤੋਂ ਵੱਧ ਰਾਸ਼ਟਰਪਤੀ ਦੇ ਅਹੁਦੇ ਤੇ ਨਹੀਂ ਰਹਿ ਸਕਦਾ। ਤਾਂ Donald Trump ਨੇ ਆਖਿਆ ਕਿ ਮੈਨੂੰ ਉਪ ਰਾਸ਼ਟਰਪਤੀ ਬਣਨ ਦੀ ਇਜਾਜ਼ਤ ਹੋਵੇਗੀ, ਪਰ ਮੈਂ ਇਹ ਨਹੀਂ ਕਰਾਂਗਾ, ਇਹ ਠੀਕ ਨਹੀਂ ਲੱਗੇਗਾ। ਤਾਂ ਮੈਨੂੰ ਨਹੀਂ ਲੱਗਦਾ ਕਿ ਲੋਕ ਇਸ ਨੂੰ ਪਸੰਦ ਕਰਨਗੇ, ਇਹ ਸਹੀ ਵੀ ਨਹੀਂ ਹੋਵੇਗਾ। ਤਾਂ ਟਰੰਪ ਨੇ ਇਹ ਵੀ ਆਖਿਆ ਕਿ ਉਹ ਇਸ ਵਿਚਾਰ ਨੂੰ ਬਹੁਤ ਚਲਾਕੀ ਅਤੇ ਅਨੁਚਿਤ ਮੰਨਦੇ ਹਨ। ਤਾਂ ਤੀਜੇ ਕਾਰਜਕਾਲ ਦੇ ਸਵਾਲ ਸੰਬੰਧੀ ਟਰੰਪ ਨੇ ਆਖਿਆ ਕਿ ਮੈਨੂੰ ਇਹ ਬਹੁਤ ਪਸੰਦ ਆਵੇਗਾ, ਮੇਰੇ ਅੰਕੜੇ ਹੁਣ ਤੱਕ ਦੇ ਸਭ ਤੋਂ ਵਧੀਆ ਅੰਕੜੇ ਹਨ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਉਹ ਇਸ ਮੁੱਦੇ ਨੂੰ ਅਦਾਲਤ ਦੇ ਵਿੱਚ ਲੜਨਗੇ, ਤਾਂ ਉਹਨਾਂ ਆਖਿਆ ਕਿ ਮੈਂ ਅਜੇ ਇਸ ਬਾਰੇ ਨਹੀਂ ਸੋਚਿਆ।